ਜ਼ਿੰਦਗੀ ਦੇ ਵਿੱਚ ਕੁਝ ਰਿਸ਼ਤੇ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਨਿਭਾਉਣ ਵਾਲਾ ਚਾਹੀਦਾ, ਸਮਝਣ ਵਾਲਾ ਚਾਹੀਦਾ। ਅਜਿਹਾ ਹੀ ਇੱਕ ਰਿਸ਼ਤਾ ਜਿਹੜਾ ਦੋ ਸਾਲਾਂ ਦੇ ਬਾਅਦ ਬਣ ਜਾਂਦਾ ਹੈ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਬਾੜਮੇਰ ਦੀ ਇਹ ਵੀਡੀਓ ਹੈ, ਜਿੱਥੇ ਰਾਜਸਥਾਨ ਦੇ ਬਾੜਮੇਰ ਦੇ ਵਿੱਚ ਦੋ ਸਾਲਾਂ ਬਾਅਦ ਪਤੀ ਪਤਨੀ ਜਿਹੜੇ ਆ ਦੁਬਾਰਾ ਫਿਰ ਤੋਂ ਮਿਲ ਗਏ ਤੇ ਦੁਬਾਰਾ ਫਿਰ ਤੋਂ ਜਿਹੜੇ ਆ ਵਿਆਹ ਕਰਾਉਂਦੇ ਹੋਏ ਨਜ਼ਰ ਆ ਰਿਹਾ। ਤਾਂ ਦੋਸਤੋ, ਇਸ ਰਿਸ਼ਤੇ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਵੀਡੀਓ ਚਲਦੀ ਚਲਦੀ ਸ਼ੇਅਰ ਕਰਿਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਆਓ ਪਹਿਲਾਂ ਵੀਡੀਓ ਦੇਖਦੇ ਹਾਂ, ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ ਦੋ ਸਾਲਾਂ ਦੇ ਬਾਅਦ ਜਿਹੜਾ ਇੱਕ ਰਿਸ਼ਤਾ ਹੈ ਫਿਰ ਤੋਂ ਕਾਇਮ ਹੁੰਦਾ ਹੈ।
पहनाओ, कौन पहना क्या पहले? मेरे गुरु गणेश जी का नाम लेके पहनाओ।
ਤਾਂ ਵੀਡੀਓ ਦੇ ਵਿੱਚ ਦੇਖੋ ਤੁਸੀਂ ਵੀ ਕਿਵੇਂ ਦੋ ਸਾਲਾਂ ਦੇ ਬਾਅਦ ਜਿਹੜਾ ਇੱਕ ਦੂਸਰੇ ਨਾਲ ਫਿਰ ਤੋਂ ਮੈਰਿਜ ਕਰਾਉਂਦੇ ਹੋਏ ਨਜ਼ਰ ਆ ਰਹੇ ਹੈ, ਕਿਉਂਕਿ ਸਮਝਣ ਦੀ ਲੋੜ ਹੁੰਦੀ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਇਹਨਾਂ ਰਿਸ਼ਤਿਆਂ ਨੂੰ ਠੁਕਰਾ ਦਿੰਦੇ ਨੇ ਤੇ ਕੁਝ ਮਿਸਅੰਡਰਸਟੈਂਡਿੰਗ ਜਿਹੜੀ ਹੈ ਉਹ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਕਈ ਘਰ ਜਿਹੜੇ ਨੇ ਉਹ ਤਬਾਹ ਹੋ ਜਾਂਦੇ ਆ। ਇਹਨਾਂ ਦੀ ਤਰ੍ਹਾਂ ਸਮਝਣ ਦੀ ਲੋੜ ਹੈ। ਤਾਂ ਦੇਖ ਲਓ ਕਿ ਜੇ ਕਿਤੇ ਇਹ ਉਸ ਸਮੇਂ ਗਲਤ ਫੈਸਲਾ ਨਾ ਲੈਂਦੇ ਤਾਂ ਇਹਨਾਂ ਨੂੰ ਦੋ ਸਾਲ ਇੱਕ ਦੂਸਰੇ ਤੋਂ ਅੱਡ ਨਹੀਂ ਰਹਿਣਾ ਪੈਣਾ ਸੀ, ਕਿਉਂਕਿ ਰਿਸ਼ਤਿਆਂ ਨੂੰ ਸਮਝਣਾ ਪੈਂਦਾ, ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ। ਤਾਂ ਦੋਸਤੋ, ਉਹਨਾਂ ਦੋਸਤਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਜਾਂ ਉਹਨਾਂ ਭੈਣਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਜਿਹੜੇ ਕਿਸੇ ਦੇ ਮਗਰ ਲਾ ਕੇ ਆਪਣਾ ਘਰ ਤੋੜ ਲੈਂਦੇ ਨੇ, ਆਪਣਾ ਘਰ ਤਬਾਹ ਕਰ ਲੈਂਦੇ ਨੇ। ਤਾਂ ਦੇਖੋ, ਫੇਰ ਦੋ ਸਾਲਾਂ ਬਾਅਦ ਕਿਤੇ ਨਾ ਕਿਤੇ ਫੇਰ ਵੀ ਪਛਤਾਉਣਾ ਪਿਆ ਤੇ ਫੇਰ ਦੁਬਾਰਾ ਇਕੱਠੇ ਹੋਣਾ ਪਿਆ, ਵਿਆਹ ਕਰਾਉਣਾ ਪਿਆ। ਇਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈ ਕਿ ਰਿਸ਼ਤਿਆਂ ਨੂੰ ਸਮਝਣ ਦੀ ਲੋੜ ਹੁੰਦੀ ਹੈ। ਜੇ ਤੁਸੀਂ ਸਮਝਦਾਰ ਹੋ ਤਾਂ ਹੀ ਤੁਸੀਂ ਲੰਬੇ ਸਮੇਂ ਤੱਕ ਆਪਣਾ ਰਿਸ਼ਤਾ ਜਿਹੜਾ ਉਹ ਨਿਭਾ ਸਕਦੇ ਹੋ। ਤਾਂ ਦੋਸਤੋ, ਇਸ ਰਿਸ਼ਤੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਹੋਰ ਲੋਕਾਂ ਨੂੰ ਵੀ ਸੇਧ ਮਿਲ ਸਕੇ ਕਿ ਇਹ ਦੋ ਸਾਲ ਜਿਹੜੇ ਇਹਨਾਂ ਦੇ ਖਰਾਬ ਹੋਏ, ਕਿਤੇ ਨਾ ਕਿਤੇ ਕਿਸੇ ਦੇ ਪਿੱਛੇ ਲੱਗ ਕੇ ਜਿਹੜਾ ਇਹਨਾਂ ਨੇ ਆਪਣਾ ਰਿਸ਼ਤਾ ਖਰਾਬ ਕੀਤਾ, ਕਿਉਂਕਿ ਬੱਚੇ ਵੀ ਛੋਟੇ ਹੁੰਦੇ ਆ, ਉਹਨਾਂ ਦੀ ਵੀ ਜ਼ਿੰਦਗੀ, ਉਹਨਾਂ ਦਾ ਵੀ ਭਵਿੱਖ ਖਰਾਬ ਹੁੰਦਾ, ਤਾਂ ਉਹਨਾਂ ਦਾ ਭਵਿੱਖ ਜਿਹੜਾ ਸੀ ਉਹ ਬਚ ਜਾਣਾ ਸੀ। ਤਾਂ ਦੋਸਤੋ, ਵੀਡੀਓ ਸ਼ੇਅਰ ਕਰਿਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।